ਮਾਰਕਿਟ ਕਮੇਟੀ ਫਿਲੌਰ ਦਾ ਐਡੀਸ਼ਨਲ ਚਾਰਜ ਸੰਭਾਲਦਿਆਂ ਸਕੱਤਰ ਸੁਖਜਿੰਦਰ ਸਿੰਘ ਦੱਸਿਆ ਕਿ ਫਿਲੌਰ ਮਾਰਕਿਟ ਕਮੇਟੀ ਦੇ ਅਧੀਨ ਪੰਜ ਮੰਡੀਆਂ, ਜਿਹਨਾਂ ਵਿੱਚ ਫਿਲੌਰ, ਲਸਾੜਾ ਤੇ ਅਪਰਾ ਦੇ ਵਿੱਚ ਝੋਨਾ ਚੁੱਕ ਦੋ ਮੰਡੀਆਂ ਦੇ ਵਿੱਚ ਝੋਨਾ ਦੀ ਆਮਦ ਨਹੀਂ ਹੋਈ। ਸਰਕਾਰਾਂ ਵੱਲੋਂ ਮੰਗਾਂ ਨਾ ਮੰਨਣ ਕਾਰਨ ਪੂਰੇ ਪੰਜਾਬ ਦੇ ਆੜ੍ਹਤੀ ਹੜਤਾਲ ਤੇ ਹਨ, ਜਿਸ ਕਰਕੇ ਖਰੀਦ ਨਹੀਂ ਸ਼ੁਰੂ ਹੋ ਸਕੀ। ਉਹਨਾਂ ਨੇ ਇਸ ਮੌਕੇ ਕਿਸਾਨਾਂ ਨੂੰ ਅਪੀਲ ਕੀਤੀ ਕਿ ਆਪਣਾ ਝੋਨਾ ਮੰਡੀ ਦੇ ਵਿੱਚ ਸੁੱਕਾ ਲੈ ਕੇ ਆਵੋ, ਤਾਂ ਜੋ ਤੁਹਾਨੂੰ ਮੰਡੀ ਦੇ ਵਿੱਚ ਕੋਈ ਪਰੇਸ਼ਾਨੀ ਨਾ ਹੋਵੇ, ਖਰੀਦ ਕੇ ਆਪਣੇ ਘਰਾਂ ਨੂੰ ਜਾਓ। ਕੈਮਰਾਮੈਨ ਅਜੇ ਸਿੰਘ ਨਾਗੀ ਨਾਲ ਗੁਰਸ਼ਨ ਸਿੰਘ ਨਾਗੀ, ਮਨਪ੍ਰੀਤ ਸਿੰਘ ਮਜਾਰਾ ਦੀ Doaba news 24 shan ਲਈ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਮੈਂ ਸੁਖਜਿੰਦਰ ਸਿੰਘ ਸਕੱਤਰ ਮਾਰਕੀਟ ਕਮੇਟੀ, ਕੱਲ੍ਹ ਇੱਕ ਦਸ ਚੌਵੀ ਨੂੰ ਐਜ਼ ਏ ਸਕੱਤਰ ਮਾਰਕੀਟ ਕਮੇਟੀ ਫਿਲੌਰ ਚਾਰਜ ਸੰਭਾਲਿਆ ਤੇ ਮਾਰਕੀਟ ਕਮੇਟੀ ਫਿਲੌਰ ਦੇ ਵਿੱਚ ਪੰਜ ਮੰਡੀਆਂ ਪੈਂਦੀਆਂ: ਦਾਣਾ ਮੰਡੀ, ਮੇਨ ਮੰਡੀ ਫਿਲੌਰ, ਅਪਰਾ, ਪੇਂਗ, ਲਸਾੜਾ ਤੇ ਮੁਠੱਡਾ ਖੁਰਦ, ਜਿਨ੍ਹਾਂ ਵਿੱਚੋਂ ਤਿੰਨ ਮੰਡੀਆਂ 'ਚ ਝੋਨਾ ਦੀ ਆਮਦ ਹੋ ਚੁੱਕੀ ਹੈ, ਮੇਨ ਮੰਡੀ ਫਿਲੌਰ, ਅਪਰਾ ਤੇ ਲਸਾੜੇ ਵਿੱਚ। ਬਾਕੀ ਦੋ ਮੰਡੀਆਂ ਦੇ ਵਿੱਚ ਹਾਲੇ ਆਮਦ ਨਹੀਂ ਹੋਈ ਝੋਨੇ।
ਸਰ, ਇਹਦੀ ਜਿਹੜੀ ਖਰੀਦ ਹੋਈ ਹੈ ਜਾਂ ਕਿੱਦਾਂ ਆ?
ਨਹੀਂ, ਹਾਲੇ ਆਮਦ ਹੀ ਹੋਈ, ਹਾਲੇ ਖਰੀਦ ਨਹੀਂ ਹੋਈ। ਖਰੀਦ ਸ਼ਾਇਦ ਮੇਬੀ ਇੱਕ ਆਉਣ ਵਾਲੇ ਦੋ ਇੱਕ ਦੋ ਦਿਨਾਂ ਵਿੱਚ ਹੋ ਜਾਊਗਾ ਸਟਾਰਟ।
ਨਹੀਂ, ਸਰਕਾਰ ਦਾ ਕਹਿਣਾ ਸੀ ਵੀ ਇੱਕ ਜਿਹੜੀ ਤਰੀਕ ਤੋਂ ਜਿਹੜੀ ਵੀ ਝੋਨੇ ਦੀ ਜਿਹੜੀ ਖਰੀਦ ਸ਼ੁਰੂ ਕੀਤੀ ਜਾਊਗੀ, ਦਾਣਾ ਦਾਣਾ ਕਿਸਾਨਾਂ ਚੱਕਿਆ ਜਾਊਗਾ।
ਨਹੀਂ, ਸਰਕਾਰ ਵੱਲੋਂ ਜਿਹੜੇ ਪ- ਪ- ਪ੍ਰਬੰਧ ਵਾ ਪੂਰੇ ਕ- ਕਰ ਲਏ ਗਏ ਆ ਸਾਰੇ। ਮਾਰਕੀਟ ਕਮੇਟੀ ਵੱਲੋਂ ਵੀ ਆਪਣੇ ਵੱਲੋਂ ਪਾਣੀ ਦੇ ਤੇ ਸ਼ੈੱਡ ਦੇ, ਸਾਫ਼ ਸਫਾਈ ਦੇ ਸਾਰੇ ਪ੍ਰਬੰਧ ਪੂਰੇ ਕੀਤੇ ਹੋਏ ਆ। ਬਾਕੀ ਚਲੋ ਇੱਕ ਦੋ ਦਿਨਾਂ ਵਿੱਚ ਚਾਲੂ ਹੋ ਜਾਊਗਾ ਖਰੀਦ।
ਇਹਦਾ ਜਿਹੜੀ ਖਰੀਦ ਨਾ ਹੋਣ ਦਾ ਕਾਰਨ ਕੀ ਹੈ ਜੀ?
ਖਰੀਦ ਨਾ ਹੋਣ ਦਾ ਕਾਰਨ ਕੁਛ ਆੜ੍ਹਤੀਆਂ ਦੀ ਸਟ੍ਰਾਈਕ ਦਾ ਹੈਗਾ ਤੇ ਸ਼ੈਲਰ ਮੇਨ ਤੌਰ ਤੇ ਮਿਲਰਾਂ ਦਾ ਹੈਗਾ ਜੀ। ਆੜ੍ਹਤੀਆਂ ਦੀ ਹੜਤਾਲ ਤੇ ਮਿਲਰਾਂ ਵੱਲੋਂ ਇੱਕ ਦੋ ਦਿਨਾਂ ਵਿੱਚ ਹੱਲ ਹੋ ਜਾਊਗਾ, ਸਰਕਾਰ ਵੱਲੋਂ ਲੱਗੇ ਹੋਏ ਇਸ ਨੂੰ ਇਸ ਚੀਜ਼ ਨੂੰ ਲੈ ਕੇ।
ਜਿੱਦਾਂ ਹੁਣ ਕਿਸਾਨ ਝੋਨਾ ਲੈ ਕੇ ਆਉਣ, ਤੁਸੀਂ ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਕਿਸਾਨਾਂ ਨੂੰ ਅਸੀਂ ਤਾਂ ਇਹ ਅਪੀਲ ਕਰਨੀ ਚਾਹੁੰਦੇ ਹਾਂ ਕਿ ਤੁਸੀਂ ਸਤਾਰਾਂ ਪਰਸੈਂਟ ਨਮੀ ਵਾਲਾ ਝੋਨਾ ਲੈ ਕੇ ਆਓ ਤੇ ਸਾਫ਼ ਸੁਥਰਾ ਲੈ ਕੇ ਆਓ, ਤੁਹਾਨੂੰ ਮੰਡੀ ਵਿੱਚ ਆਉਂਦਿਆਂ ਕਿਸੇ ਵੀ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਊਗਾ। ਤੇ ਸਾਡੀ ਇਹ ਅਪੀਲ ਆ, ਮੇਰੀ ਪੁਰਜ਼ੋਰ ਅਪੀਲ ਆ ਵੀ ਸਾਰੀਆਂ ਮੰਡੀਆਂ ਵਿੱਚ ਤੁਸੀਂ ਸਤਾਰਾਂ ਪਰਸੈਂਟ ਨਮੀ ਦਾ ਝੋਨਾ ਲੈ ਕੇ ਆਓਗੇ ਤੇ ਉਸੇ ਦਿਨ ਹੀ ਤੁਹਾਨੂੰ ਵਿਹਲਾ ਕਰਕੇ ਤੋਰਿਆ ਜਾਊਗਾ ਮੰਡੀ ਦੇ ਵਿੱਚ।
ਤੁਹਾਡਾ ਆਪਣਾ ਚੈਨਲ Doaba news 24 shan, channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਲਾਈਵ ਕਰਵਾਉਣ ਲਈ ਸੰਪਰਕ ਕਰੋ ਜੀ।